ਗਉੜੀ ਮਹਿਲਾ ਪੰਜਵਾਂ। ਡਰ ਡਰ ਮਰਤੇ ਜਬ ਜਾਨੀਐ ਦੂਰ, ਡਰ ਚੂਕਾ ਦੇਖਿਆ ਭਰਪੂਰ। ਸਤਿਗੁਰ ਆਪਣੇ ਕੋ ਬਲਿਹਾਰੈ, ਛੋਡ ਨ ਜਾਈ ਸਰ ਪਰ ਤਾਰੈ। ਰਹਾਉ। ਦੂਖ ਰੋਗ ਸੋਗ ਬਿਸਰੈ ਜਬ ਨਾਮ, ਸਦਾ ਆਨੰਦ ਜਾਂ ਹਰ ਗੁਣ ਗਾਮ। ਬੁਰਾ ਭਲਾ ਕੋਈ ਨਾ ਕਹੀਜੈ, ਛੋਡ ਮਾਨ ਹਰ ਚਰਨ ਗਹੀਜੈ। ਕਹੋ ਨਾਨਕ ਗੁਰ ਮੰਤਰ ਚਿਤਾਰ, ਸੁਖ ਪਾਵੈ ਸਾਚੈ ਦਰਬਾਰ। ਗਉੜੀ ਮਹਿਲਾ ਪੰਜਵਾਂ। ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭ੍ਰਮ ਤਾ ਕਾ ਭਾਗੀ। ਰਹਾਉ। ਜਾ ਕੋ ਰਸ ਹਰ ਰਸ ਹੈ ਆਇਓ, ਸੋ ਅਨਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਾ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਦਾ ਸੁਖ ਹੋਏ। ਗਉੜੀ ਮਹਿਲਾ ਪੰਜਵਾਂ। ਜਾ ਕੈ ਦੁਖ ਸੁਖ ਸਮ ਕਰ ਜਾਪੈ, ਤਾ ਕੋ ਕਾੜਾ ਕਹਾਂ ਵਿਆਪੈ। ਸਹਿਜ ਆਨੰਦ ਹਰ ਸਾਧੂ ਮਾਹਿ, ਆਗਿਆਕਾਰੀ ਹਰ ਹਰ ਰਾਏ। ਰਹਾਉ। ਜਾ ਕੈ ਅਚਿੰਤ ਵਸੈ ਮਨ ਆਏ, ਤਾ ਕੋ ਚਿੰਤਾ ਕਤਹੂ ਨਾਹਿ। ਜਾ ਕੈ ਬਿਨਸਿਓ ਮਨ ਤੇ ਭਰਮਾ, ਤਾ ਕੈ ਕਛੂ ਨਾਹੀ ਡਰ ਜਮਾ। ਜਾ ਕੈ ਹਿਰਦੈ ਦੀਓ ਗੁਰ ਨਾਮਾ, ਕਹੋ ਨਾਨਕ ਤਾ ਕੈ ਸਗਲ ਨਿਧਾਨਾ। ਗਉੜੀ ਮਹਿਲਾ ਪੰਜਵਾਂ। ਅਗੰਮ ਰੂਪ ਕਾ ਮਨ ਮੈਂ ਥਾਨਾ, ਗੁਰ ਪ੍ਰਸਾਦ ਕਿਨੈ ਵਿਰਲੇ ਜਾਣਾ। ਸਹਿਜ ਕਥਾ ਕੇ ਅੰਮ੍ਰਿਤ ਪੁੰਟਾ, ਜਿਸ ਹੈ ਪ੍ਰਾਪਤ ਤਿਸ ਲੈ ਪੁੰਚਾ। ਰਹਾਉ। ਅਨਹਤ ਬਾਣੀ ਥਾਨ ਨਿਰਾਲਾ, ਤਾ ਕੀ ਧੁਨ ਮੋਹਿ ਗੋਪਾਲਾ। ਤਹਾਂ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਗਉੜੀ ਮਹਿਲਾ ਪੰਜਵਾਂ। ਕਵਨ ਰੂਪ ਤੇਰਾ ਆਰਾਧੋ, ਕਵਨ ਜੋਗ ਕਾਇਆ ਲੈ ਸਾਧੋ।
ਕਵਨ ਗੁਣ ਜੋ ਤੁਝ ਲੈ ਗਾਵੋ, ਕਵਨ ਬੋਲ ਪਾਰ ਬ੍ਰਹਮ ਰਿਝਾਵੋ। ਰਹਾਉ। ਕਵਨ ਸੋ ਪੂਜਾ ਤੇਰੀ ਕਰੋ, ਕਵਨ ਸੋ ਬਿਧ ਜਿਤ ਭਵਜਲ ਤਰੋ। ਕਵਨ ਤਪ ਜਿਤ ਤਪੀਆ ਹੋਏ, ਕਵਨ ਸੋ ਨਾਮ ਹਉਮੈ ਮਲ ਖੋਏ। ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ। ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ। ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲੇ ਸੁਖ ਦਾਤਾ। ਰਹਾਉ ਦੂਜਾ। ਗਉੜੀ ਮਹਿਲਾ ਪੰਜਵਾਂ। ਆਪਨ ਤਨ ਨਹੀਂ ਜਾ ਕੋ ਗਰਬਾ, ਰਾਜ ਮਿਲਖ ਨਹੀਂ ਆਪਨ ਦਰਬਾ। ਆਪਨ ਨਹੀਂ ਕਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ। ਸੁਤ ਬਨਤਾ ਆਪਨ ਨਹੀਂ ਭਾਈ, ਇਸ਼ਟ ਮੀਤ ਆਪ ਬਾਪ ਨਾ ਮਾਈ। ਸੋਇ ਨਾ ਰੂਪਾ ਫੁਨ ਨਹੀਂ ਦਾਮ, ਹੈਵਰ ਗੈਵਰ ਆਪਨ ਨਹੀਂ ਕਾਮ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਗਉੜੀ ਮਹਿਲਾ ਪੰਜਵਾਂ। ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੇਣ ਗੁਰ ਕੀ ਮੁਖ ਲਾਗੀ, ਅਹੰ ਬੁੱਧ ਤਿਨ ਸਗਲ ਤਿਆਗੀ। ਗੁਰ ਕਾ ਸ਼ਬਦ ਲੱਗੋ ਮਨ ਮੀਠਾ, ਪਾਰ ਬ੍ਰਹਮ ਤਾਤੇ ਮੋਹਿ ਡੀਠਾ। ਗੁਰ ਸੁਖ ਦਾਤਾ ਗੁਰ ਕਰਤਾਰ, ਜੀ ਪ੍ਰਾਣ ਨਾਨਕ ਗੁਰ ਆਧਾਰ। ਗਉੜੀ ਮਹਿਲਾ ਪੰਜਵਾਂ। ਰੇ ਮਨ ਮੇਰੇ ਤੂੰ ਤਾ ਕੋ ਆਹਿ, ਜਾ ਕੈ ਊਣਾ ਕਛੂ ਨਾਹਿ। ਹਰ ਸਾ ਪ੍ਰੀਤਮ ਕਰ ਮਨ ਮੀਤ, ਪ੍ਰਾਨ ਆਧਾਰ ਰਾਖੋ ਸਦ ਚੀਤ। ਰਹਾਉ। ਰੇ ਮਨ ਮੇਰੇ ਤੂੰ ਤਾ ਕੋ ਸੇਵ, ਆਦ ਪੁਰਖ ਅਪਰੰਪਰ ਦੇਵ। ਤਿਸ ਊਪਰ ਮਨ ਕਰ ਤੂੰ ਆਸਾ, ਆਦ ਜੁਗਾਦ ਜਾ ਕਾ ਭਰਵਾਸਾ। ਜਾ ਕੀ ਪ੍ਰੀਤ ਸਦਾ ਸੁਖ ਹੋਏ, ਨਾਨਕ ਗਾਵੈ ਗੁਰ ਮਿਲ ਸੋਏ। ਗਉੜੀ ਮਹਿਲਾ ਪੰਜਵਾਂ। ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸ਼ਲ ਸਮਾਨਾ। ਏਕਾ ਟੇਕ ਮੇਰੇ ਮਨ ਚੀਤ, ਜਿਸ ਕਿਛ ਕਰਣਾ ਸੋ ਹਮਰਾ ਮੀਤ। ਰਹਾਉ। ਮੀਤ ਹਮਾਰਾ ਵੇ ਪਰਵਾਹ, ਗੁਰ ਕਿਰਪਾ ਤੇ ਮੋਹਿ ਅਸਨਾਹ। ਮੀਤ ਹਮਾਰਾ ਅੰਤਰ ਜਾਮੀ, ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ। ਹਮ ਦਾਸੇ ਤੁਮ ਠਾਕੁਰ ਮੇਰੇ, ਮਾਨ ਮਹਤ ਨਾਨਕ ਪ੍ਰਭ ਤੇਰੇ। ਗੌੜੀ ਮਹਿਲਾ ਪੰਜਵਾਂ। ਜਾ ਕੋ ਤੁਮ ਭੈ ਸਮਰੱਥ ਅੰਗਾ, ਤਾ ਕੋ ਕਛ ਨਾਹੀ ਕਾਲੰਗਾ। ਮਾਧੋ ਜਾ ਕੋ ਹੈ ਆਸ ਤੁਮਾਰੀ, ਤਾ ਕੋ ਕਛ ਨਾਹੀ ਸੰਸਾਰੀ। ਰਹਾਉ। ਜਾ ਕੈ ਹਿਰਦੈ ਠਾਕੁਰ ਹੋਏ, ਤਾ ਕੋ ਸਹਸਾ ਨਾਹੀ ਕੋਇ। ਜਾ ਕੋ ਤੁਮ ਦੀਨੀ ਪ੍ਰਭ ਧੀਰ, ਤਾ ਕੈ ਨਿਕਟ ਨ ਆਵੈ ਪੀਰ। ਕਹੋ ਨਾਨਕ ਮੈਂ ਸੋ ਗੁਰ ਪਾਇਆ, ਪਾਰ ਬ੍ਰਹਮ ਪੂਰਨ ਦੇਖਾਇਆ। ਗੌੜੀ ਮਹਿਲਾ ਪੰਜਵਾਂ। ਦੁਲਭ ਦੇ ਪਾਈ ਵਡ ਭਾਗੀ, ਨਾਮ ਨਾ ਜਪੈ ਤੇ ਆਤਮ ਘਾਤੀ। ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੂਨ ਜੀਵਨ ਕੌਣ ਕਾਮ। ਰਹਾਉ। ਖਾਤ ਪੀਤ ਖੇਲਤ ਹਸਤ ਵਿਸਥਾਰ, ਕਵਨ ਅਰਥ ਨਿਰਤਕ ਸ਼ਿੰਗਾਰ। ਜੋ ਨਾ ਸੁਨੈ ਜਸ ਪਰਮਾਨੰਦਾ, ਪਸ਼ੂ ਪੰਖੀ ਤ੍ਰਿਗਦ ਜੋਨ ਤੇ ਮੰਦਾ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕੇਵਲ ਨਾਮ ਰਿਦ ਮਾਹਿ ਸਮਾਇਆ। ਗੌੜੀ ਮਹਿਲਾ ਪੰਜਵਾਂ। ਕਾ ਕੀ ਮਾਈ ਕਾ ਕੋ ਬਾਪ, ਨਾਮ ਧਾਰੀਕ ਝੂਠੇ ਸਭ ਸਾਕ। ਕਾਹੇ ਕੋ ਮੂਰਖ ਭਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਰਹਾਉ। ਏਕਾ ਮਾਟੀ ਏਕਾ ਜੋਤ, ਏਕੋ ਪਵਨ ਕਹਾਂ ਕੌਣ ਰੋਤ। ਮੇਰਾ ਮੇਰਾ ਕਰ ਬਿਲ ਲਾਹੀ, ਮਰਨਹਾਰ ਇਹ ਜੀਅਰਾ ਨਾਹੀ। ਕਹੋ ਨਾਨਕ ਗੁਰ ਖੋਲੇ ਕਪਾਟ, ਮੁਕਤ ਭੈ ਬਿਨਸੇ ਭ੍ਰਮ ਥਾਟ। ਗੌੜੀ ਮਹਿਲਾ ਪੰਜਵਾਂ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ।
ਰਹਾਉ। ਭੂਮੀਆ ਭੂਮ ਉਪਰ ਨਿਤ ਲੁਝੈ, ਛੋਡ ਚੱਲੈ ਤ੍ਰਿਸ਼ਨਾ ਨਹੀਂ ਬੁਝੈ। ਕਹੋ ਨਾਨਕ ਏ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਗਉੜੀ ਮਹਿਲਾ ਪੰਜਵਾਂ। ਪੂਰਾ ਮਾਰਗ ਪੂਰਾ ਇਸ਼ਨਾਨ, ਸਭ ਕਿਛ ਪੂਰਾ ਹਿਰਦੈ ਨਾਮ। ਪੂਰੀ ਰਹੀ ਜਾਂ ਪੂਰਾ ਰਾਖੀ, ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ। ਰਹਾਉ। ਪੂਰਾ ਸੁਖ ਪੂਰਾ ਸੰਤੋਖ, ਪੂਰਾ ਤਪ ਪੂਰਨ ਰਾਜ ਜੋਗ। ਹਰ ਕੈ ਮਾਰਗ ਪਤਿਤ ਪੁਨੀਤ, ਪੂਰੀ ਸ਼ੋਭਾ ਪੂਰਾ ਲੋਕੀਕ। ਕਰਨਹਾਰ ਸਦ ਵਸੈ ਹਦੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਗਉੜੀ ਮਹਿਲਾ ਪੰਜਵਾਂ। ਸੰਤ ਕੀ ਧੂਰ ਮਿਟੇ ਅਗ ਕੋਟ, ਸੰਤ ਪ੍ਰਸਾਦ ਜਨਮ ਮਰਨ ਤੇ ਛੋਟ। ਸੰਤ ਕਾ ਦਰਸ਼ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਐ ਨਾਮ। ਰਹਾਉ। ਸੰਤ ਕੈ ਸੰਗ ਮਿਟਿਆ ਅਹੰਕਾਰ, ਦ੍ਰਿਸ਼ਟ ਆਵੈ ਸਭ ਏਕੰਕਾਰ। ਸੰਤ ਸੁਪ੍ਰਸੰਨ ਆਏ ਵਸ ਪੰਚਾ, ਅੰਮ੍ਰਿਤ ਨਾਮ ਹਿਰਦੈ ਲੈ ਸੰਚਾ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਗਉੜੀ ਮਹਿਲਾ ਪੰਜਵਾਂ। ਹਰ ਗੁਣ ਜਪਤ ਕਮਲ ਪਰਗਾਸੈ, ਹਰ ਸਿਮਰਤ ਤਰਾਸ ਸਭ ਨਾਸੈ। ਸਾ ਮਤ ਪੂਰੀ ਜਿਤ ਹਰ ਗੁਣ ਗਾਵੈ, ਵੱਡੇ ਭਾਗ ਸਾਧੂ ਸੰਗ ਪਾਵੈ। ਰਹਾਉ। ਸਾਧ ਸੰਗ ਪਾਈਐ ਨਿਧ ਨਾਮਾ, ਸਾਧ ਸੰਗ ਪੂਰਨ ਸਭ ਕਾਮਾ। ਹਰ ਕੀ ਭਗਤ ਜਨਮ ਪਰਵਾਣ, ਗੁਰ ਕਿਰਪਾ ਤੇ ਨਾਮ ਵਖਾਣ। ਕਹੋ ਨਾਨਕ ਸੋ ਜਨ ਪਰਵਾਨ, ਜਾ ਕੈ ਹਿਰਦੈ ਵਸੈ ਭਗਵਾਨ। ਗਉੜੀ ਮਹਿਲਾ ਪੰਜਵਾਂ। ਏਕਸ ਸਿਉ ਜਾ ਕਾ ਮਨ ਰਾਤਾ, ਵਿਸਰੀ ਤਿਸੈ ਪਰਾਈ ਤਾਤਾ। ਬਿਨ ਗੋਬਿੰਦ ਨਾ ਦੀਸੈ ਕੋਈ, ਕਰਨ ਕਰਾਵਨ ਕਰਤਾ ਸੋਈ। ਰਹਾਉ। ਮਨਹਿ ਕਮਾਵੈ ਮੁਖ ਹਰ ਹਰ ਬੋਲੇ, ਸੋ ਜਨ ਇਤ ਉਤ ਕਤੈ ਨ ਡੋਲੇ। ਜਾ ਕੈ ਹਰ ਧਨ ਸੋ ਸਚ ਸ਼ਾਹ, ਗੁਰ ਪੂਰੈ ਕਰ ਦੀਨੋ ਵਿਸਾਹ।
ਜੀਵਨ ਪੁਰਖ ਮਿਲਿਆ ਹਰ ਰਾਇਆ, ਕਹੋ ਨਾਨਕ ਪਰਮ ਪਦ ਪਾਇਆ। ਗੌੜੀ ਮਹਿਲਾ ਪੰਜਵਾਂ। ਨਾਮ ਭਗਤ ਕੈ ਪ੍ਰਾਨ ਆਧਾਰ, ਨਾਮੋ ਧਨ ਨਾਮੋ ਬਿਵਹਾਰ। ਨਾਮ ਵਡਾਈ ਜਨ ਸ਼ੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਰਹਾਉ। ਨਾਮ ਭਗਤ ਕੈ ਸੁਖ ਅਸਥਾਨ, ਨਾਮ ਰਤ ਸੋ ਭਗਤ ਪਰਵਾਨ। ਹਰ ਕਾ ਨਾਮ ਜਨ ਕੋ ਧਾਰੈ, ਸਾਸ ਸਾਸ ਜਨ ਨਾਮ ਸਮਾਰੈ। ਕਹੋ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾ ਕਾ ਮਨ ਲਾਗ। ਗੌੜੀ ਮਹਿਲਾ ਪੰਜਵਾਂ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਸੁਖ ਬਿਸ਼ਰਾਮ ਪਾਇਆ ਗੁਣ ਗਾਏ, ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਰਹਾਉ। ਚਰਨ ਕਮਲ ਅਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਸਭ ਤਜ ਅਨਾਥ ਏਕ ਸ਼ਰਨ ਆਇਓ, ਊਚ ਅਸਥਾਨ ਤਬ ਸਹਿਜੇ ਪਾਇਓ। ਦੂਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਬਸਿਆ। ਗੌੜੀ ਮਹਿਲਾ ਪੰਜਵਾਂ। ਕਰ ਕਰ ਟਹਿਲ ਰਸਨਾ ਗੁਣ ਗਾਵੋ, ਚਰਨ ਠਾਕੁਰ ਕੈ ਮਾਰਗ ਧਾਵੋ। ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਭੈ ਪਾਰ ਉਤਰੀਆ। ਰਹਾਉ। ਨੇਤਰ ਸੰਤਨ ਕਾ ਦਰਸ਼ਨ ਪੇਖ, ਪ੍ਰਭ ਅਵਿਨਾਸ਼ੀ ਮਨ ਮੈਂ ਲੇਖ। ਸੁਣ ਕੀਰਤਨ ਸਾਧ ਭੈ ਜਾਏ, ਜਨਮ ਮਰਨ ਕੀ ਤਰਾਸ ਮਿਟਾਏ। ਚਰਨ ਕਮਲ ਠਾਕੁਰ ਉਰ ਧਾਰ, ਦੁਲਭ ਦੇਹ ਨਾਨਕ ਨਿਸਤਾਰ।